ਆਓ ਜੀ, ਆਪਾਂ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਹਰਿਦੁਆਰ ਹਰ ਕੀ ਪੌੜੀ। ਇਹ ਹਰ ਕੀ ਪੌੜੀ ਆ ਜੀ, ਆਰਤੀ ਦਾ ਸਥਾਨ। ਇਹ ਮੇਨ ਮੇਨ ਪਾਲਕੀ ਸਾਹਿਬ, ਜੋ ਕਿ ਗੰਗੇ ਮਈਆ ਜੀ ਬਿਰਾਜਮਾਨ ਨੇ। ਤੇ ਇਹ ਦੇਖੋ ਜੀ, ਤੁਹਾਨੂੰ ਸਾਰੇ ਮੰਦਰਾਂ ਦੇ ਦਰਸ਼ਨ ਕਰਾਉਨੇ ਆ ਜੋ ਕਿ ਮਾਂ ਮਾਈ ਦੇ ਆ। ਅੱਜ ਗੰਗਾ ਮਈਆ ਕਿੰਨੀ ਪ੍ਰਸੰਨ ਆ, ਕਿੰਨਾ ਵਧੀਆ ਨਜ਼ਾਰਾ ਵੇਖੋ। ਯਾਤਰੀ ਇਸ਼ਨਾਨ ਕਰ ਰਹੇ ਨੇ, ਜੋ ਕਿ ਯਾਤਰੀ ਬੜੀ ਬੜੀ ਦੂਰੋਂ ਆਣ ਕੇ ਇਸ ਸਥਾਨ ਤੇ ਆਪ ਇਸ਼ਨਾਨ ਕਰਕੇ ਪੁੰਨ ਕਮਾਉਂਦੇ ਨੇ, ਤਾਂ ਮਾਂ ਮਾਈ ਦੇ ਕੋਲ ਸੁੱਖਣਾ ਮੰਗਦੇ ਨੇ ਕਿ ਮਾਂ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰ। ਇਹ ਆ ਜੀ ਮੇਨ ਮੰਦਿਰ। ਪੂਰੇ ਹਿੰਦੁਸਤਾਨ ਦੇ ਵਿੱਚੋਂ ਜੋ ਕਿ ਸਾਰੇ ਯਾਤਰੀ ਆਏ ਨੇ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਗੁਜਰਾਤ ਤੋਂ, ਕੋਈ ਉੜੀਸਾ ਤੋਂ, ਕੋਈ ਅਸਾਮ ਤੋਂ, ਕੋਈ ਪੰਜਾਬ ਤੋਂ। ਇਹ ਬਾਰਾਂ ਮਹੀਨੇ ਤੀਹ ਦਿਨ ਇਸੇ ਤਰ੍ਹਾਂ ਮੇਲਾ ਲੱਗਿਆ ਰਹਿੰਦਾ ਹੈ ਜੀ। ਇਹ ਹੈ ਜੀ ਤੀਰਥ ਸਥਾਨ ਹਰਿਦੁਆਰ ਹਰ ਕੀ ਪੌੜੀ।
ਪੂਜਾ ਕਰਸੇ ਚਾਰ ਪੰਜ ਨੇ।
ਕੁਝ ਹੀ ਸਮੇਂ ਆਰਤੀ ਸ਼ੁਰੂ ਹੋ ਜਾਣੀ ਹੈ ਜੀ, ਤਾਂ ਭਗਤਾਂ ਨੇ ਆਪਣੇ ਆਨੰਦ ਮਾਣਨੇ ਆ ਜੀ। ਬੜੀ ਬੜੀ ਦੂਰੋਂ ਆਈਆਂ। ਦੇਖੋ ਜੀ, ਆ ਤੁਹਾਨੂੰ ਦੂਸਰੀ ਸਾਈਡ ਲੈ ਕੇ ਚੱਲਦੇ ਆ। ਇਹ ਬਾਰਾਂ ਮਹੀਨੇ ਤੀਹ ਦਿਨ ਇਸੇ ਤਰ੍ਹਾਂ ਮੇਲਾ ਲੱਗਿਆ ਰਹਿੰਦਾ। ਕਿਆ ਬਾਤ! ਟਾਈਮ ਦੇਖੋ ਜੀ ਤੁਸੀਂ, ਸਮਾਂ ਵੇਖੋ। ਮਾਂ ਮਾਈ ਦੇ ਕੋਲੋਂ ਕਾਮਨਾ ਕਰਦੇ ਆਂ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਮਾਂ ਮਾਈ, ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇਸ ਮਾਂ ਮਾਈ ਦੇ ਦਰਸ਼ਨ ਦੀਦਾਰ ਯਾਤਰੀ ਬੜੇ ਖੁਸ਼ ਹੋ ਕੇ ਕਰ ਰਹੇ ਨੇ। ਇਹ ਹੈ ਜੀ ਮੇਨ ਪਾਲਕੀ ਸਾਹਿਬ। ਅੱਜ ਉਨੱਤੀ ਸੱਤ ਦੋ ਹਜ਼ਾਰ ਪੱਚੀ, ਜੋ ਕਿ ਨਾਗ ਪੰਚਮੀ ਦਾ ਦਿਨ ਵੀ ਹੈ ਜੀ। ਕਿਆ ਬਾਤ! ਮਾਂ ਮਾਈ ਨਾਗ ਦੇਵਤਾ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜੋ ਵੀ ਇਸ ਵੀਡੀਓ ਨੂੰ ਵੇਖਣ, ਲਾਈਕ ਕਰਨ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਮਾਂ ਮਾਈ ਆਪਣੇ ਦਰਬਾਰ ਤੇ ਬੁਲਾਵੇ, ਇਹਨਾਂ ਦੀਆਂ ਖੁਸ਼ੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਗੰਗੇ ਮਈਆ।